ਮਾਨ ਸਰਕਾਰ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਦਾਂ ਦਾ ਕੋਈ ਕੰਮ ਨਾ ਕਰੋ। ਜਿਨ੍ਹਾਂ ਤੇ ਜਾਇਜ਼ ਆ, ਸਾਨੂੰ ਪਤਾ ਤੁਹਾਡੀ ਨੀਤ ਸਾਫ਼ ਆ, ਤੁਸੀਂ ਕਰਨਾ ਚਾਹੁੰਦੇ ਹੋ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ, ਠੋਕ ਕੇ ਕਰਨੀ ਚਾਹੀਦੀ ਹੈ, ਪਰ ਜਿਹੜੀ ਜਾਇਜ਼ ਆ, ਨਜਾਇਜ਼ ਨਾ ਕਰੋ ਯਾਰ। ਕਿਸੇ ਦਾ ਘਰ ਨਾ ਇੱਦਾਂ ਢਾਓ। ਕਈ ਵਾਰ ਕਸੂਰ ਸਾਡੇ ਵਰਗੇ ਨਾਲ, ਅਸੀਂ ਵੀ ਕੀਤੇ ਨੇ ਕੰਮ, ਕਸੂਰ ਸਾਡਾ ਸੀ, ਸਾਡੇ ਮਾਂ ਪਿਓ ਦਾ ਨਹੀਂ ਸੀਗਾ, ਜਾਂ ਸਾਡੇ ਮਾਂ ਪਿਓ ਸਾਤੋਂ ਪੈਸੇ ਨਹੀਂ ਲੈਂਦੇ ਨਸ਼ੇ ਦੇ। ਤੇ ਮੈਨੂੰ ਉਮੀਦ ਹੈ ਕਿ ਜਿਹੜੇ ਪੀਣ ਵਾਲੇ ਨੇ ਉਹ ਆਪਣੇ ਘਰਾਂ 'ਚ ਕੁਝ ਨਹੀਂ ਦਿੰਦੇ ਹੈਗੇ, ਬੇਸ਼ੱਕ ਉਹਨਾਂ ਦੇ 10 ਪਰਚੇ ਹੋਣ ਚਿੱਟਾ ਪੀਣ ਦੇ, ਉਹ ਤਾਂ ਇੱਕ ਬਲੀ ਦਾ ਬੱਕਰਾ ਬਣ ਜਾਂਦੇ ਆ ਬਸ। ਵੱਡੇ ਸੱਪ ਮਗਰਮੱਛ ਨਿਕਲ ਜਾਂਦੇ ਆ, ਨਿੱਕੀਆਂ ਮੱਛੀਆਂ ਜਾਲ 'ਚ ਫਸ ਜਾਂਦੀਆਂ ਨੇ, ਵੱਡੇ ਤਾਂ ਜਾਲ ਤੋੜ ਦਿੰਦੇ ਆ। ਇਸ ਕਰਕੇ ਸਭ ਤੋਂ ਪਹਿਲਾਂ ਅਪੀਲ ਆ ਕਿ ਇਹ ਕੰਮ ਨਾ ਹੋਵੇ ਪੰਜਾਬ ਦੇ ਵਿੱਚ। ਪੰਜਾਬ ਦਾ ਮਾਹੌਲ ਬਹੁਤ ਵਧੀਆ ਹੈ। ਰਹੀ ਨਸ਼ੇ ਦੀ, ਨਸ਼ਾ ਬੰਦ ਕਰਨਾ ਤਾਂ ਪਹਿਲਾਂ ਸਰਵੇ ਕਰੋ, ਸੈਂਟਰ ਖੋਲ੍ਹੋ ਫ੍ਰੀ ਦੇ, ਪਿੰਡ ਪਿੰਡ ਸਰਪੰਚਾਂ ਨੂੰ ਅਥਾਰਟੀ ਦਿਓ ਕਿ ਹਰ ਇੱਕ ਚਾਰ ਪੰਜ ਪਿੰਡਾਂ ਦੇ ਨੇੜੇ ਇੱਕ ਵਧੀਆ ਸੈਂਟਰ ਹੋਣਾ ਚਾਹੀਦਾ ਸਰਕਾਰੀ, ਜਿਹਦੇ 'ਚ ਕੋਈ ਪੈਸਾ ਨਹੀਂ, ਫ੍ਰੀ ਦਵਾਈ, ਸਾਰਾ ਕੁਝ ਫ੍ਰੀ, ਤੇ ਪੂਰੀ ਭਗਵੰਤ ਮਾਨ ਸਰਕਾਰ ਦੀ ਨਿਗਾਹ 'ਚ ਹੋਣੀ ਚਾਹੀਦੀ ਹੈ ਉਹ ਚੀਜ਼। ਸਰਕਾਰ ਆਪਣੀ ਨਿਗਾਹ 'ਚ ਰੱਖੇ। ਇਹ ਨਹੀਂ ਕਿ ਉੱਥੇ ਕੋਈ ਦਵਾਈ ਲੈਣ ਜਾਂਦਾ, ਜਿਵੇਂ ਅੱਜ ਸਿਵਲ ਹਸਪਤਾਲਾਂ 'ਚ ਹੁੰਦਾ, ਕੋਈ ਦਵਾਈ ਲੈਣ ਜਾਂਦਾ, ਉਹ ਅੱਧਾ ਅੱਧਾ ਘੰਟਾ, ਦੋ ਦੋ ਘੰਟੇ ਲਾਈਨ 'ਚ ਖੜਾ ਰਹਿੰਦਾ, ਨਾ ਉਹ ਦਿਹਾੜੀ ਲਾਉਣ ਜੋਗਾ, ਨਾ ਕੁਝ ਹੋਰ ਕਰਨ ਜੋਗਾ। ਠੀਕ ਆ, ਨਸ਼ਾ ਕਰਨ ਵਾਲੀ ਵੀ, ਨਸ਼ਾ ਵੀ ਇੱਕ ਬਿਮਾਰੀ ਹੈ, ਨਸ਼ਾ ਕਰਨ ਵਾਲੇ ਵੀ ਬੰਦੇ ਨੇ, ਉਹ ਵੀ ਤੁਹਾਡੀ ਭੈਣ ਭਾਈ ਨੇ, ਤੁਹਾਡੇ ਚੋਂ ਹੀ ਨਿਕਲੇ ਹੋਏ ਨੇ। ਇਸ ਕਰਕੇ ਖੁਸ਼ ਨਾ ਹੋਵੋ ਅੱਜ।